ਦਿਹਾੜੇ ਸਾਡੀ ਕੌਮ ਮਨਾਉਂਦੀ ਹੈ, ਜਿੱਥੇ ਕਰੋੜਾਂ ਦਾ ਖਰਚਾ ਹੁੰਦਾ ਹੈ, ਪਰ ਕਿਸੇ ਨੂੰ ਪੁੱਛੋ, ਭਾਜੀ ਆਊਟਪੁੱਟ ਕੀ ਹੈ ਇਹਦੀ, ਨਿਕਲਿਆ ਕੀ ਇਹਦੇ ਵਿੱਚੋਂ? ਜਵਾਬ ਕਿਸੇ ਕੋਲ ਨਹੀਂ ਹੈਗਾ ਵੀ ਇਹਦੀ ਆਊਟਪੁੱਟ ਕੀ ਹੈ। ਹਾਂ, ਹੁਣੇ ਤੁਸੀਂ 350 ਸਾਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਨਾ ਕੇ ਹਟੇ ਹੋ, ਕੌਮ ਨੇ ਰੱਜ ਕੇ ਮਨਾਇਆ ਨਾ ਦਿਹਾੜਾ, ਕਰੋੜਾਂ ਦਾ ਅਰਬਾਂ ਦਾ ਖਰਚਾ ਹੋਇਆ, ਪਰ ਜੇ ਮੈਂ ਪੁੱਛਾਂ ਕੌਮ ਨੂੰ ਲਾਭ ਕੀ ਹੋਇਆ ਤਾਂ ਕਿਸੇ ਕੋਲ ਜਵਾਬ ਨਹੀਂ ਜੇ ਹੋਣਾ। ਕੌਮ ਦੇ ਕਿਹੜੇ ਬੰਦੇ ਨੇ ਕੀ ਸਿੱਖਿਆ, ਕਿਹੜੀ ਅਸੀਂ ਇੱਕ ਨਵੀਂ ਮੂਵਮੈਂਟ ਤੋਰ ਦਿੱਤੀ, ਕੀ ਅਸੀਂ ਕੌਮ ਵਾਸਤੇ ਅਗਲੇ ਭਵਿੱਖ ਦੀਆਂ ਕੀ ਗੱਲਾਂ ਕੀਤੀਆਂ, ਕਿਸੇ ਨੂੰ ਪੁੱਛੋ। ਨਹੀਂ ਜੀ, ਉਹ ਬਸ ਉੱਥੇ ਨਾ ਸ਼ਾਹੀ ਪਨੀਰ ਬੜਾ ਵਧੀਆ ਬਣਿਆ ਸੀਗਾ, ਉੱਥੇ ਗਜਰੇਲਾ ਸੀਗਾ, ਉੱਥੇ ਅਸੀਂ ਗਏ ਪਟਨਾ ਸਾਹਿਬ ਦੀ ਧਰਤੀ ਉੱਤੇ ਟੈਂਟ ਬੜੇ ਵਧੀਆ ਲਾਏ ਸੀ ਨਿਤੀਸ਼ ਕੁਮਾਰ ਨੇ, ਲਾਈਟਾਂ ਬਹੁਤ ਵਧੀਆ ਸੀਗੀਆਂ ਉੱਥੇ ਦੀਆਂ, ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਸੀਗਾ। ਬਸ ਆਹ ਗੱਲਾਂ ਨੇ ਸਾਡੇ ਲੋਕਾਂ ਦੇ ਪੱਲੇ, ਹੋਰ ਕੁਛ ਨਹੀਂ ਹੈਗਾ ਜੀ। ਦੇਖ ਲਓ, ਮੈਂ ਝੂਠ ਕਹਿ ਰਿਹਾ ਤਾਂ ਤੁਸੀਂ ਮੈਨੂੰ ਕਹਿ ਦਿਓ। ਸਾਡੇ ਲੋਕਾਂ ਨੇ ਜ਼ਿਕਰ ਕੀਤਾ, ਟੈਂਟਾਂ ਦਾ ਜ਼ਿਕਰ ਕੀਤਾ, ਲਾਈਟਾਂ ਬੜੀ ਵਧੀਆ ਸੀ ਜ਼ਿਕਰ ਕੀਤਾ, ਪ੍ਰਬੰਧ ਬਹੁਤ ਅੱਛਾ ਸੀ ਜ਼ਿਕਰ ਕੀਤਾ। ਠੀਕ ਹੈ, ਨਿਤੀਸ਼ ਕੁਮਾਰ ਦਾ ਧੰਨਵਾਦ ਹੈ, ਉਹਨੇ ਇਹ ਸਭ ਕੁਝ ਕੀਤਾ, ਧੰਨਵਾਦ ਹੈ ਉਹਦਾ। ਪਰ ਕੀ ਅਸੀਂ ਉੱਥੇ ਲਾਈਟਾਂ, ਟੈਂਟ, ਉੱਥੇ ਦਾ ਪ੍ਰਬੰਧ ਇਹੀ ਵੇਖਣ ਵਾਸਤੇ ਗਏ ਸੀਗੇ ਕਿ ਅਸੀਂ ਉੱਥੇ ਹੋਰ ਕੁਝ ਨਹੀਂ ਵੇਖਿਆ? ਤੁਸੀਂ ਗੌਰ ਕਰਿਓ, ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ ਨੇ ਤੇ ਜਿਨ੍ਹਾਂ ਦੇ ਵਿੱਚ ਸੁਧਾਰ ਕਰਨ ਵਾਲਾ ਹੈ ਨਾ, ਸਾਡੀ ਕੌਮ ਅੱਜ ਉਸ ਪਾਸੇ ਨੂੰ ਜਾ ਹੀ ਨਹੀਂ ਰਹੀ, ਅਸੀਂ ਕਿਸੇ ਹੋਰ ਪਾਸੇ ਨੂੰ ਤੁਰ ਪਏ ਹਾਂ। ਅਰਦਾਸ ਤਾਂ ਤੁਸੀਂ ਪਹਿਰਾ ਪੜ੍ਹਦੇ ਹੋ, ਪੰਜਾਂ ਤਖਤਾਂ, ਪੜ੍ਹਿਓ ਜੀ ਜਰਾ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਨਿੱਤ ਆਪਾਂ ਪੜ੍ਹਦੇ ਹਾਂ ਵੀ ਪੰਜਾਂ ਤਖਤਾਂ ਦਾ ਧਿਆਨ ਧਰੋ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰੋ, ਇਹ ਗੱਲ ਆਪਾਂ ਕਹਿੰਦੇ ਆ ਨਾ। ਹੁਣ ਧਿਆਨ ਧਰੋ ਦਾ ਮਤਲਬ ਕੀ ਹੈ? ਵੀ ਆਪਣੇ ਦਿਮਾਗ ਦੇ ਅੰਦਰ ਬਿਲਡਿੰਗ ਨੂੰ ਲੈ ਕੇ ਆਈਏ, ਜਿਹੜੀ ਬਿਲਡਿੰਗ ਬਣੀ ਹੋਈ ਹੈ, ਅਕਾਲ ਤਖਤ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਜਾਂ ਪਟਨਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ, ਹਜ਼ੂਰ ਸਾਹਿਬ ਦੀ ਜਿਹੜੀ ਬਿਲਡਿੰਗ ਹੈ, ਵੀ ਉਸ ਬਿਲਡਿੰਗ ਨੂੰ ਆਪਣੇ ਧਿਆਨ ਵਿੱਚ ਲੈ ਕੇ ਆਈਏ, ਇੱਦਾਂ ਧਿਆਨ ਧਰਨਾ। ਜਾਂ ਜਿੰਨੇ ਗੁਰਦੁਆਰੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਬੰਗਲਾ ਸਾਹਿਬ ਦੀ ਬਿਲਡਿੰਗ ਨੂੰ ਲੈ ਕੇ ਆਈਏ ਆਪਣੇ ਦਿਮਾਗ ਵਿੱਚ, ਜਾਂ ਰਕਾਬਗੰਜ ਸਾਹਿਬ ਦੀ ਬਿਲਡਿੰਗ ਨੂੰ ਲੈ ਕੇ ਆਈਏ, ਸੀਸਗੰਜ ਸਾਹਿਬ ਦੀ ਬਿਲਡਿੰਗ ਨੂੰ ਲੈ ਕੇ ਆਈਏ, ਕਿ ਇੱਦਾਂ ਧਿਆਨ ਧਰਨ ਦੀ ਗੱਲ ਹੋ ਰਹੀ ਹੈ? ਬੜੀ ਡੂੰਘੀ ਗੱਲ ਕੀਤੀ ਗਈ ਸੀ। ਮਾਫ ਕਰਿਓ, ਅਸੀਂ ਤੇ ਇਸ ਚੀਜ਼ ਵਾਲੇ ਪਾਸੇ ਨੂੰ ਧਿਆਨ ਹੀ ਨਹੀਂ ਦਿੱਤਾ। ਡੇਲੀ ਆਪਾਂ ਅਰਦਾਸ ਜ਼ਰੂਰ ਕੀਤੀ ਹੈ, ਪਰ ਉਹ ਅਰਦਾਸ ਸਾਨੂੰ ਕੁਝ ਸਮਝਾ ਰਹੀ ਸੀ, ਸਾਨੂੰ ਕੁਝ ਕਹਿਣਾ ਚਾਹ ਰਹੀ ਸੀ, ਪਰ ਉਸ ਪਾਸੇ ਨੂੰ ਆਪਾਂ ਧਿਆਨ ਨਹੀਂ ਦਿੱਤਾ। ਕਿਸੇ ਬਿਲਡਿੰਗ 'ਤੇ ਹੀ ਗੱਲ ਨਹੀਂ ਸੀ ਹੋ ਰਹੀ ਵੀ ਉਸ ਬਿਲਡਿੰਗ ਦਾ ਧਿਆਨ ਧਰ ਲਿਓ, ਲਾਈਟਾਂ ਦਾ ਧਿਆਨ ਧਰ ਲਿਓ, ਟੈਂਟ ਕਿਵੇਂ ਸੀ ਇਹਦਾ ਧਿਆਨ ਧਰ ਲਿਓ। ਨਾ ਨਾ ਨਾ, ਜਦੋਂ ਇਹ ਗੱਲ ਆਈ ਨਾ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਉਹਦਾ ਭਾਵ ਇਹ ਸੀ, ਸਿੱਖਾ ਜਰਾ ਝਾਤ ਮਾਰ ਕੇ ਵੇਖ, ਉਹਨਾਂ ਪੰਜਾਂ ਤਖਤਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਲਾਗੂ ਕੀਤੀ ਹੋਈ ਹੈ ਜਾਂ ਨਹੀਂ ਕੀਤੀ ਹੋਈ, ਇਹ ਵੇਖ ਉੱਤੇ ਜਾ ਕੇ ਇਸ ਚੀਜ਼ ਦਾ ਧਿਆਨ ਧਰ ਕਿ ਉਹਨਾਂ ਜਗ੍ਹਾਵਾਂ ਦੇ ਉੱਤੇ ਗੁਰੂ ਦੀ ਵਿਚਾਰਧਾਰਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਲਾਗੂ ਹੈ? ਕਿ ਜਿਹੜੇ ਸਰਬੱਤ ਗੁਰਦੁਆਰਿਆਂ ਦਾ ਤੂੰ ਧਿਆਨ ਧਰਦਾ ਪਿਆ, ਉਹਨਾਂ ਜਗ੍ਹਾਵਾਂ ਦੇ ਉੱਤੇ ਜਰਾ ਕੁ ਝਾਤ ਮਾਰ ਕੇ ਵੇਖ ਕਿ ਉੱਥੇ ਗੁਰੂ ਦੀ ਵਿਚਾਰਧਾਰਾ ਲਾਗੂ ਹੈ। ਜੇ ਸਾਡੇ ਲੋਕ ਪਟਨੇ ਦੀ ਧਰਤੀ ਦੇ ਉੱਤੇ ਗਏ ਸੀ ਤੇ ਅਰਦਾਸ ਦਾ ਇਹ ਪਹਿਰਾ ਪੜ੍ਹਨਾ ਸਾਡੇ ਵਾਸਤੇ ਤਾਂ ਸਫਲਾ ਸੀ ਜੇ ਉੱਥੇ ਜਾ ਕੇ ਵੇਖ ਕੇ ਵੀ ਆਉਂਦੇ ਵੀ ਇੱਥੇ ਗੁਰੂ ਦੀਆਂ ਬਾਤਾਂ ਹੋਈਆਂ ਵੀ ਨੇ, ਕਿ ਇੱਥੇ ਗੁਰੂ ਦੀ ਵਿਚਾਰਧਾਰਾ ਲਾਗੂ ਕੀਤੀ ਵੀ ਹੋਈ ਹੈ, ਕਿ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਨੂੰ ਕਿਤੇ ਚੈਲੰਜ ਤੇ ਨਹੀਂ ਕੀਤਾ ਜਾ ਰਿਹਾ, ਕਿ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਇੱਥੇ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਤੇ ਨਹੀਂ ਹੋਇਆ ਹੋਇਆ। ਜਿਹੜੀਆਂ ਆਰਤੀਆਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਰੋਕਦੇ ਨੇ, ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਟਿੱਚਰਾਂ ਤੇ ਨਹੀਂ ਕੀਤੀਆਂ ਜਾ ਰਹੀਆਂ ਵੀ ਉਹੀ ਆਰਤੀਆਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਫਿਰ ਕੀਤੀਆਂ ਜਾ ਰਹੀਆਂ ਹੋਣ। ਧਿਆਨ ਤੇ ਆਹ ਧਰਨਾ ਸੀਗਾ ਤੇ ਲੋਕਾਂ ਨੂੰ ਅਵੇਅਰ ਕਰਨ ਵਾਲੇ ਪਾਸੇ ਨੂੰ ਤੁਰਨਾ ਸੀ ਵੀ ਆਹ ਮਨਮਤ ਜਿਹੜੀ ਗੁਰਦੁਆਰਿਆਂ ਦੇ ਅੰਦਰ ਹੋ ਰਹੀ ਹੈ, ਇਹ ਮਨਮਤ ਨਹੀਂ ਹੋਣੀ ਚਾਹੀਦੀ। ਇੱਥੇ ਤਾਂ ਗੁਰੂ ਨੇ ਸਿਧਾਂਤ ਦਿੱਤਾ ਹੈ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਗੁਰੂ ਤੇ ਇਹ ਕਹਿੰਦਾ ਵੀ ਰੱਬ ਦੀ ਆਰਤੀ ਤੇ ਆਪੇ ਹੋ ਰਹੀ ਹੈ, ਰੱਬ ਦੀ ਆਰਤੀ ਸਾਨੂੰ ਕਰਨ ਦੀ ਲੋੜ ਨਹੀਂ ਹੈ, ਰੱਬ ਦੀ ਆਰਤੀ ਆਪੇ ਹੋ ਰਹੀ ਹੈ। ਹੁਣ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹ ਉਪਦੇਸ਼ ਸਾਡੇ ਸਾਹਮਣੇ ਰੱਖਦੇ ਹੋਣ ਤੇ ਉਸੇ ਗੁਰੂ ਗ੍ਰੰਥ ਸਾਹਿਬ ਨੂੰ ਟਿੱਚਰਾਂ ਕੀਤੀਆਂ ਜਾਂਦੀਆਂ ਹੋਣ, ਅੱਗੇ ਥਾਲੀ ਦੇ ਵਿੱਚ ਦੀਵੇ ਬਾਲ ਕੇ, ਤੇ ਉਸੇ ਤਰ੍ਹਾਂ ਜਿਵੇਂ ਮੰਦਰਾਂ ਦੇ ਵਿੱਚ ਮੂਰਤੀਆਂ ਦੇ ਅੱਗੇ ਫੁੱਲ ਸੁੱਟੇ ਜਾਂਦੇ ਨੇ, ਦੀਵੇ ਜਗਾ ਕੇ ਮੂਰਤੀ ਦੇ ਅੱਗੇ ਥਾਲੀਆਂ ਘੁਮਾਈਆਂ ਜਾਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵੀ ਸੇਮ ਉਸੇ ਤਰ੍ਹਾਂ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਟਿੱਚਰਾਂ ਨਹੀਂ। ਪਰ ਵੇਖ ਲਓ ਸਾਡੇ ਤਖਤਾਂ ਦੇ ਉੱਤੇ ਇਹ ਕੰਮ ਹੋ ਰਹੇ ਨੇ। ਇਹਦਾ ਮਤਲਬ ਕੀ ਹੈ? ਅਸੀਂ ਅਰਦਾਸ ਦੇ ਵਿੱਚ ਪੜ੍ਹਦੇ ਜ਼ਰੂਰ ਹਾਂ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ, ਪਰ ਅਸੀਂ ਧਿਆਨ ਧਰਿਆ ਨਹੀਂ, ਅਸੀਂ ਧਿਆਨ ਧਰਿਆ ਨਹੀਂ, ਅਸੀਂ ਧਿਆਨ ਪਤਾ ਨਹੀਂ ਕਿਸੇ ਸ਼ਾਇਦ ਹੋਰ ਪਾਸੇ ਨਾ ਧਰਦੇ ਹੋਵਾਂਗੇ, ਜਾਂ ਇੱਕ ਰੂਟੀਨ ਬਣ ਗਈ ਹੈ ਵੀ ਅਰਦਾਸ ਹੋਣੀ ਹੈ, ਆਪਾਂ ਖੜ੍ਹੇ ਹੋ ਜਾਣਾ ਹੈ, ਜਦੋਂ ਅਰਦਾਸ ਹੋ ਰਹੀ ਭਾਈ ਸਾਹਿਬ ਨੇ ਤੇ ਕਰ ਹੀ ਦੇਣੀ ਹੈ, ਸਾਨੂੰ ਧਿਆਨ 'ਚ ਵੀ ਲੈ ਕੇ ਆਉਣ ਦੀ ਕੀ ਲੋੜ ਹੈ ਵੀ ਕੀ ਬੋਲਿਆ ਜਾ ਰਿਹਾ ਤੇ ਕੀ ਨਹੀਂ ਬੋਲਿਆ ਜਾ ਰਿਹਾ। ਉਸੇ ਹੀ ਅਰਦਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਅਗਲਾ ਕੀ ਹੈ ਜੀ? ਵਿਵੇਕ ਦਾਨ। ਹੁਣ ਮੈਂ ਪੁੱਛਿਆ ਵਿਵੇਕ ਦਾ ਮਤਲਬ ਕੀ ਹੈ? ਸ਼ਾਇਦ ਬਹੁਤਿਆਂ ਨੂੰ ਇਹਦਾ ਭਾਵ ਨਹੀਂ ਪਤਾ ਹੋਏਗਾ। ਮੰਗਦੇ ਜ਼ਰੂਰ ਆ ਵਿਵੇਕ ਦਾਨ, ਪਰ ਉਹ ਵਿਵੇਕ ਹੈ ਕੀ? ਵਿਵੇਕ ਸੀਗਾ ਚੰਗੇ ਤੇ ਮੰਦੇ ਦੀ ਪਰਖ ਕਰਨ ਵਾਲੀ ਬੁੱਧੀ। ਗੁਰੂ ਦੇ ਕੋਲੋਂ ਡੇਲੀ ਆਪਾਂ ਮੰਗਦੇ ਹਾਂ ਵੀ ਗੁਰੂ ਸਾਹਿਬ ਮੈਨੂੰ ਉਹ ਵਿਵੇਕ ਬੁੱਧ ਦੇ ਦਿਓ, ਮੈਨੂੰ ਉਹ ਵਿਵੇਕ ਦਾਨ ਦੇ ਦਿਓ ਕਿ ਮੈਂ ਪਰਖ ਕਰ ਸਕਾਂ ਵੀ ਕਿਹੜੀ ਚੀਜ਼ ਤੁਹਾਡੇ ਅਕੋਰਡਿੰਗ ਹੈ ਤੇ ਕਿਹੜੀ ਚੀਜ਼ ਤੁਹਾਡੇ ਅਕੋਰਡਿੰਗ ਨਹੀਂ ਹੈ, ਕੀ ਗੁਰਦੁਆਰੇ ਵਿੱਚ ਹੋਣਾ ਚਾਹੀਦਾ ਹੈ ਤੇ ਕੀ ਗੁਰਦੁਆਰੇ ਵਿੱਚ ਨਹੀਂ ਹੋਣਾ ਚਾਹੀਦਾ। ਇਹ ਮੈਨੂੰ ਵਿਵੇਕ ਬੁੱਧੀ ਦੀ ਬਖਸ਼ਿਸ਼ ਕਰ ਦਿਓ। ਮਾਫ ਕਰਿਓ, ਅਸੀਂ ਪੜ੍ਹਿਆ ਹੀ ਹੈ ਵਿਵੇਕ ਦਾਨ, ਪਰ ਉਹ ਵਿਵੇਕ ਦਾਨ ਗੁਰੂ ਦੇ ਕੋਲੋਂ ਲਿਆ ਨਹੀਂ ਹੈਗਾ, ਕਿਉਂਕਿ ਉਹ ਮਿਲਣਾ ਤੇ ਤਾਂ ਸੀਗਾ ਜੇ ਖੁਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਾਂ ਪੜ੍ਹਦੇ, ਖੁਦ ਵਿਚਾਰਦੇ ਤੇ ਗੁਰਬਾਣੀ ਦੇ ਅਕੋਰਡਿੰਗ ਆਪਣੀ ਜ਼ਿੰਦਗੀ ਨੂੰ ਬਤੀਤ ਕਰਨ ਦਾ ਯਤਨ ਕਰਦੇ, ਤਾਂ ਇਹ ਸਭ ਕੁਝ ਹੋ ਸਕਦਾ ਸੀਗਾ। ਪਰ ਸਾਡੀ ਕੌਮ ਨੇ ਹੋਰ ਸਭ ਕੁਝ ਕੀਤਾ ਹੈ, ਦਿਹਾੜੇ ਬਹੁਤ ਮਨਾਏ ਨੇ, ਨਗਰ ਕੀਰਤਨ ਬਹੁਤ ਕੱਢੇ ਨੇ, ਪ੍ਰਭਾਤ ਫੇਰੀਆਂ ਬਹੁਤ ਕੱਢੀਆਂ ਨੇ, ਪਰ ਜਿਹੜਾ ਸਭ ਤੋਂ ਅਹਿਮ ਤੇ ਮੇਨ ਕੰਮ ਸੀ ਨਾ, ਜਿਹੜਾ ਬਾਬਾ ਦੀਪ ਸਿੰਘ ਹੋਣਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਕੀਤਾ, ਗੁਰਬਾਣੀ ਨੂੰ ਪੜ੍ਹਿਆ, ਗੁਰਬਾਣੀ ਨੂੰ ਵਿਚਾਰਿਆ ਤੇ ਉਸ ਗੁਰਬਾਣੀ ਦੇ ਸਿਧਾਂਤ ਨੂੰ, ਗੁਰਬਾਣੀ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਕਮਾ ਕੇ ਉਸ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ, ਉਸ ਕੰਮ ਤੋਂ ਅੱਜ ਸਾਡਾ ਸਮਾਜ ਬਹੁਤ ਦੂਰ ਜਾ ਚੁੱਕਿਆ। ਬਾਬਾ ਦੀਪ ਸਿੰਘ ਦਾ ਦਿਹਾੜਾ ਮਨਾ ਰਹੇ ਹੋ ਤੁਸੀਂ। ਬਾਬਾ ਦੀਪ ਸਿੰਘ ਜੀ ਹੋਣਾਂ ਦੀ ਜਿਹੜੀ ਸ਼ਹੀਦੀ ਹੈ ਨਾ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਕਿਉਂ ਹੋਈ ਸੀ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ? ਗੁਰਦੁਆਰਿਆਂ ਦੇ ਉੱਤੇ ਜਦੋਂ ਅਬਦਾਲੀ ਨੇ ਹਮਲਾ ਕੀਤਾ ਸੀਗਾ ਤੇ ਬਾਬਾ ਦੀਪ ਸਿੰਘ ਜੀ ਨੂੰ ਦਰਬਾਰ ਸਾਹਿਬ ਦੀ ਬੇਅਦਬੀ ਜਿਹੜੀ ਸੀ ਉਹ ਬਰਦਾਸ਼ਤ ਨਹੀਂ ਸੀ ਹੋਈ, ਤੇ ਇਸੇ ਕਰਕੇ ਹੀ ਬਾਬਾ ਦੀਪ ਸਿੰਘ ਜੀ ਚੱਲੇ ਤੇ ਅਖੀਰ ਉਹਨਾਂ ਦੀ ਸ਼ਹੀਦੀ ਹੁੰਦੀ ਹੈ ਵੀ ਦਰਬਾਰ ਸਾਹਿਬ ਦੀ ਬੇਅਦਬੀ ਉਹਨਾਂ ਦੇ ਕੋਲੋਂ ਬਰਦਾਸ਼ਤ ਨਹੀਂ ਹੋਈ। ਮੈਂ ਟੂਕ ਮਾਤਰ ਹੀ ਗੱਲ ਸਾਂਝੀ ਕਰ ਰਿਹਾ। ਬਾਬਾ ਦੀਪ ਸਿੰਘ ਉਹਨਾਂ ਨੂੰ ਬੇਅਦਬੀ ਬਰਦਾਸ਼ਤ ਨਹੀਂ ਹੋਈ, ਅੱਜ ਦਾ ਸਿੱਖ ਵੇਖੋ ਬੇਅਦਬੀ ਬਰਦਾਸ਼ਤ ਕਰ ਰਿਹਾ। ਤੁਹਾਨੂੰ ਲੱਗਦਾ ਨਹੀਂ ਇਹ 'ਚ ਅੱਜ ਦਾ ਸਿੱਖ ਬੇਅਦਬੀ ਬਰਦਾਸ਼ਤ ਕਰ ਰਿਹਾ? ਅੱਜ ਗੁਰਦੁਆਰੇ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ ਤੇ ਇਲੈਕਸ਼ਨਾਂ ਵਿੱਚ ਸ਼ਰਾਬ ਵਰਤਾਈ ਜਾਂਦੀ, ਕੀ ਇਹ ਬੇਅਦਬੀ ਨਹੀਂ ਹੈ? ਝਾਤੀ ਮਾਰ ਕੇ ਵੇਖੋ, ਮੈਂ ਕਿਸੇ ਇੱਕ ਥਾਂ ਦੀ ਗੱਲ ਨਹੀਂ ਕਰ ਰਿਹਾ, ਆਲ ਓਵਰ ਸਾਰੀ ਜਗ੍ਹਾ ਦੀ ਗੱਲ ਕਰ ਰਿਹਾ। ਹੁਣ ਕਿੱਥੇ ਇਹ ਕੰਮ ਹੁੰਦੇ ਨੇ ਉਹ ਤੁਸੀਂ ਆਪੇ ਵੇਖਿਓ। ਗੁਰਦੁਆਰੇ ਦੀ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਸ਼ਰਾਬ ਦੇ ਕੇ ਤੇ ਵੋਟ ਲਈ ਜਾ ਰਹੀ ਹੈ, ਕੀ ਇਹ ਬੇਅਦਬੀ ਹੈ? ਮੈਂ ਤਾਂ ਕਹਿੰਦਾ ਇਦਾਂ ਦੀ ਬੇਅਦਬੀ ਤਾਂ ਸ਼ਾਇਦ ਕਿਸੇ ਹੋਰ ਨੇ ਨਹੀਂ ਕੀਤੀ ਹੋਣੀ ਜਿੰਨੀ ਵੱਡੀ ਬੇਅਦਬੀ ਪੱਗਾਂ ਬੰਨ੍ਹਣ ਵਾਲੇ ਕਰਦੇ ਪਏ ਨੇ। ਵੇਖ ਲਓ ਤੁਸੀਂ ਸਾਡਾ ਸਮਾਜ ਅੱਜ ਕਿਹੜੇ ਪਾਸੇ ਨੂੰ ਜਾ ਰਿਹਾ ਹੈ। ਜਦੋਂ ਗੁਰੂ ਦੀ ਵਿਚਾਰਧਾਰਾ ਗੁਰਦੁਆਰੇ ਦੇ ਵਿੱਚ ਲਾਗੂ ਨਹੀਂ ਹੈ, ਬੰਦਾ ਆਪਣੀ ਵਿਚਾਰਧਾਰਾ ਉੱਥੇ ਲਾਗੂ ਕਰਨੀ ਚਾਹ ਰਿਹਾ ਹੈ, ਇਹ ਬਹੁਤ ਵੱਡੀ ਬੇਅਦਬੀ ਹੈ। ਠੀਕ ਹੈ, ਅੱਜ ਇਮਾਰਤ ਨੂੰ ਕੋਈ ਨਹੀਂ ਨੁਕਸਾਨ ਪਹੁੰਚਾਇਆ ਜਾ ਰਿਹਾ, ਠੀਕ ਹੈ, ਅੱਜ ਸੋਨਾ ਵੀ ਬਹੁਤ ਲੱਗਦਾ ਪਿਆ, ਠੀਕ ਹੈ, ਅੱਜ ਸਾਰੇ ਦਾ ਸਾਰਾ ਸੋਨੇ ਨਾਲ ਮੜ੍ਹ ਦਿੱਤਾ ਗਿਆ, ਪਰ ਗੌਰ ਕਰਿਓ ਸਿਧਾਂਤਕ ਤੌਰ ਦੇ ਉੱਤੇ ਅੱਜ ਬੇਅਦਬੀ ਹੋ ਰਹੀ ਹੈ। ਸਿਧਾਂਤਕ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲਾਗੂ ਨਾ ਕਰਕੇ ਇਸ ਢੰਗ ਦੇ ਨਾਲ ਬੇਅਦਬੀ ਹੋ ਰਹੀ ਹੈ। ਆਪਣੀਆਂ ਮਨਮਾਨੀਆਂ ਚਲਾ ਕੇ ਅੱਜ ਦੇ ਟਾਈਮ ਦੇ ਵਿੱਚ ਗੁਰਦੁਆਰਿਆਂ ਦੇ ਅੰਦਰ ਬੇਅਦਬੀ ਹੋ ਰਹੀ ਹੈ। ਚਾਹੀਦਾ ਤੇ ਇਹ ਸੀਗਾ, ਭਾਵੇਂ ਕੋਈ ਰਾਗੀ ਸਿੰਘ ਹੋਵੇ, ਭਾਵੇਂ ਕੋਈ ਮੇਰੇ ਵਰਗਾ ਪ੍ਰਚਾਰਕ ਹੋਵੇ, ਭਾਵੇਂ ਕੋਈ ਗ੍ਰੰਥੀ ਸਿੰਘ ਹੋਵੇ, ਭਾਵੇਂ ਸਾਡੀ ਕੋਈ ਪ੍ਰਬੰਧਕ ਕਮੇਟੀ ਦਾ ਮੈਂਬਰ ਹੋਵੇ, ਚਾਹੀਦਾ ਇਹ ਸੀ ਵੀ ਅਸੀਂ ਸਾਰੇ ਹੀ ਪੂਰਨ ਤੌਰ ਦੇ ਉੱਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੁੰਦੇ।
ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ। ਸਾਨੂੰ ਹੋਰ ਕਿਸੇ ਪਾਸੇ ਝਾਕਣ ਦੀ ਲੋੜ ਹੀ ਨਹੀਂ ਸੀ। ਕੇਵਲ ਤੇ ਕੇਵਲ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੁੰਦੇ ਤੇ ਇਹ ਸਿਧਾਂਤ ਸਾਡੀ ਜ਼ਿੰਦਗੀ ਦੇ ਅੰਦਰ ਕਿਤੇ ਵਸ ਜਾਂਦਾ, ਜੋ ਗੁਰ ਕਹੈ ਸੋਈ ਭਲ ਮਾਨੋ। ਵੀ ਜਿਹੜੀ ਵੀ ਗੱਲ ਗੁਰੂ ਕਹਿ ਰਿਹਾ ਹੈ ਨਾ, ਉਸ ਗੱਲ ਨੂੰ ਆਪਾਂ ਮੰਨਣਾ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਸਾਡੀ ਇਹ ਜ਼ਿੰਦਗੀ ਦੀ ਕਥਾ ਬੜੀ ਨਿਰਾਲੀ ਹੋ ਜਾਣੀ ਸੀ, ਬੜੀ ਵਧੀਆ ਹੋ ਜਾਣੀ ਸੀ। ਪਰ ਗੌਰ ਕਰਿਓ, ਮੇਰੇ ਵਰਗੇ ਨੇ ਅਖਵਾਇਆ ਇਹੀ ਹੈ ਕਿ ਮੈਂ ਗੁਰੂ ਦਾ ਪ੍ਰਚਾਰਕ ਹਾਂ। ਸਾਡੇ ਰਾਗੀ ਸਿੰਘ ਵੀਰ ਨੇ ਵੀ ਇਹੀ ਅਖਵਾਇਆ, ਸਾਡੇ ਗ੍ਰੰਥੀ ਸਿੰਘ ਵੀਰ ਨੇ ਵੀ ਇਹੀ ਅਖਵਾਇਆ ਕਿ ਅਸੀਂ ਗੁਰੂ ਦੀ ਗੱਲ ਕਰਨ ਵਾਲੇ ਹਾਂ। ਮੈਂ ਸਾਰਿਆਂ ਦੀ ਗੱਲ ਤੇ ਨਹੀਂ ਕਰਦਾ, ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਡਟ ਕੇ ਗੁਰੂ ਦੀ ਵਿਚਾਰਧਾਰਾ ਦੇ ਉੱਤੇ ਪਹਿਰਾ ਦਿੰਦੇ ਨੇ, ਪਰ ਬਹੁਤ ਸਾਰੇ ਮੇਰੇ ਵਰਗੇ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਗੁਰੂ ਦੀ ਵਿਚਾਰਧਾਰਾ ਦੇ ਉੱਤੇ ਤੁਰਦੇ ਨਹੀਂ ਹੈਗੇ। ਅਖਵਾ ਰਹੇ ਨੇ ਪਰ ਤੁਰਦੇ ਨਹੀਂ, ਉਸ ਪਾਸੇ ਨੂੰ ਜਾਣ ਵਾਸਤੇ ਤਿਆਰ ਨਹੀਂ, ਕੌਮ ਨੂੰ ਸੇਧ ਦੇਣ ਵਾਸਤੇ ਤਿਆਰ ਨਹੀਂ। ਤੇ ਫਿਰ ਇਹ ਪੜ੍ਹੇ ਦਾ ਫਾਇਦਾ ਵੀ ਕੀ ਹੋਇਆ? ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਤਾਂ ਕੇਵਲ ਜ਼ੁਬਾਨ ਤੋਂ ਪੜ੍ਹ ਲਿਆ ਨਾ, ਤੋਤਾ ਰਟਨੀ ਹੋ ਗਈ। ਜਿਵੇਂ ਉਹ ਇੱਕ ਕਹਾਣੀ ਬੜੀ ਪਿਆਰੀ ਆਉਂਦੀ ਨਾ ਵੀ ਤੋਤਿਆਂ ਨੂੰ ਸਿਖਾ ਦਿੱਤਾ ਕਿਸੇ ਨੇ ਵੀ ਸ਼ਿਕਾਰੀ ਆਏਗਾ, ਦਾਣਾ ਪਾਏਗਾ, ਤੁਸੀਂ ਦਾਣਾ ਖਾਣਾ ਨਹੀਂ, ਜੇ ਖਾ ਲਿਆ ਤੇ ਉਹਦੇ ਜਾਲ ਦੇ ਵਿੱਚ ਫਸ ਜਾਓਗੇ। ਹੁਣ ਤੋਤਿਆਂ ਨੂੰ ਸਿਖਾਤਾ, ਹੁਣ ਸਿਖਾਉਣ ਵਾਲੇ ਨੇ ਇਹ ਲਾਈਨਾਂ ਤੇ ਚੇਤੇ ਕਰਾ ਦਿੱਤੀਆਂ ਉਹਨੂੰ, ਪਰ ਅਰਥ ਨਹੀਂ ਸਮਝਾਏ ਵੀ ਇਹਦਾ ਮਤਲਬ ਕੀ ਹੈ। ਹੁਣ ਤੋਤੇ ਵਿਚਾਰੇ ਨੂੰ ਪਤਾ ਹੀ ਨਹੀਂ, ਉਹ ਦੋ ਤੋਤੇ ਨੇ, ਉਹ ਪੜ੍ਹੀ ਜਾਂਦੇ ਨੇ, ਸ਼ਿਕਾਰੀ ਆਏਗਾ, ਦਾਣਾ ਪਾਏਗਾ, ਅਸੀਂ ਦਾਣਾ ਖਾਣਾ ਨਹੀਂ, ਜੇ ਖਾ ਲਿਆ ਤੇ ਸ਼ਿਕਾਰੀ ਸਾਨੂੰ ਜਾਲ ਪਾ ਕੇ ਫੜ ਕੇ ਲੈ ਜਾਏਗਾ। ਉਹ ਬੋਲੀ ਜਾਂਦੇ ਨੇ, ਬਾਰ-ਬਾਰ ਰਿਪੀਟ ਕਰੀ ਜਾਂਦੇ ਨੇ ਇਹਨਾਂ ਗੱਲਾਂ ਨੂੰ। ਹੋਇਆ ਕੀ? ਸ਼ਿਕਾਰੀ ਆਇਆ, ਦਾਣਾ ਵੀ ਉਹਨੇ ਪਾਇਆ, ਉਹ ਬੋਲ ਰਹੇ ਨੇ ਨਾਲ ਨਾਲ, ਨਾਲ ਨਾਲ ਖਾ ਰਹੇ ਨੇ, ਸ਼ਿਕਾਰੀ ਆਏਗਾ, ਦਾਣਾ ਪਾਏਗਾ, ਅਸੀਂ ਦਾਣਾ ਖਾਣਾ ਨਹੀਂ, ਖਾ ਲਿਆ ਤੇ ਫਸ ਜਾਂਗੇ। ਉਹ ਬੋਲੀ ਜਾ ਰਹੇ ਨੇ। ਸ਼ਿਕਾਰੀ ਆਇਆ, ਦਾਣਾ ਪਾਇਆ, ਉਹਨੇ ਆਪਣੇ ਜਾਲ ਦੇ ਵਿੱਚ ਇਹਨਾਂ ਨੂੰ ਫਸਾ ਲਿਆ। ਹੁਣ ਜਾਲ ਦੇ ਵਿੱਚ ਫਸਾ ਕੇ ਇਹਨਾਂ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਤੇ ਇਹ ਫਿਰ ਬੋਲੀ ਜਾਂਦੇ ਨੇ, ਸ਼ਿਕਾਰੀ ਆਏਗਾ, ਦਾਣਾ ਪਾਏਗਾ, ਅਸੀਂ ਦਾਣਾ ਖਾਣਾ ਨਹੀਂ, ਖਾ ਲਿਆ ਤੇ ਆਪਾਂ ਫਸ ਜਾਵਾਂਗੇ। ਫਸ ਗਏ ਨੇ ਆਲਰੇਡੀ, ਪਰ ਫਿਰ ਵੀ ਪੜ੍ਹੀ ਜਾ ਰਹੇ ਨੇ। ਸੋ ਸਾਡਾ ਵੀ ਹਿਸਾਬ ਕਿਤਾਬ ਇਦਾਂ ਦਾ ਨਹੀਂ ਹੈ। ਸਾਡੀ।